ਦੀਦੀ, ਕੀ ਕਰਾਂ, ਸਰੀਰ ਰਹਿੰਦਾ ਜਾਂਦਾ ਦਿਨੋਂ ਦਿਨ, ਇੰਨੀ ਦਵਾਈ ਖਾਨੀ ਆ, ਰਮਾਨ ਨਹੀਂ ਆਉਂਦਾ।
ਤੂੰ ਤਾਂ ਨਿੱਕਿਆਂ ਮੋਟਿਆਂ ਕੋ ਖਾਈ ਜਾਂਦੀ, ਕਦੇ ਚੱਜ ਦੇ ਕੋ ਖਾ ਸ਼ਹਿਰੋਂ ਬਾਹਰੋਂ। ਵਿਖਾਲ ਕੇ ਟੈਸਟ ਕਰਾ ਆਪਣੇ।
ਕੀ ਕਰਾਂ ਫਿਰ? ਹੁਣ ਵੇਖੋ, ਰੋਜ਼ ਦਵਾਈ ਖਾ ਕੇ ਫੇਰ ਮੇਰੇ ਕੋ ਉੱਠਿਆ ਜਾਂਦਾ ਵਾ ਤੇ ਕੰਮ ਮੈਂ ਕਿੱਦਾਂ ਕਰਿਆ ਕਰਾਂ ਦੱਸ, ਵੀ ਔਖਾ ਹੋ ਜਾਂਦਾ ਵਾ ਇਦਾਂ ਤੇ ਫਿਰ।
ਨਹੀਂ, ਗੁੱਸਾ ਨਾ ਕਰੀਂ ਗੋਬਿੰਦਪਾਲ, ਜਦੋਂ ਤੂੰ ਇਹਨੂੰ ਪੜ੍ਹਾ ਲਿਆ ਸੀ ਨਾ ਤੇ ਤੈਨੂੰ ਮੈਂ ਆਖਿਆ ਸੀ ਕੋਰਸ ਤੇ ਨਾ ਪਾਈ। ਹੈਂ, ਬਿਮਾਰ ਸਮਾਰ ਤੂੰ ਰਹਿਨੀ ਆ, ਲਾਗੋਂ ਤੇਰੇ ਹੱਥ ਪੜਾਤੀ ਪਵਾਉਂਦੀ। ਹੁਣ ਤੂੰ ਵੇਹਨੀ ਆ ਨਾ ਲੋਕਾਂ ਦੇ ਹੱਥਾਂ ਵੱਲ, ਕੌਣ ਮੈਨੂੰ ਪਕਾ ਕੇ ਦੇਵੇ।
ਵੇਖ ਕੀ ਕਰਾਂ ਹੁਣ, ਜੇ ਮੈਂ ਆਪਣੀ ਬਿਮਾਰੀ ਵੱਲ ਵੇਂਦੀ ਰਵਾਂ ਤੇ ਫਿਰ ਹੁਣ ਉਹਦੀ ਪੜ੍ਹਾਈ ਛੱਡਦਾ ਵਿੱਚ ਹੀ, ਜਿਹੜੇ ਕੰਮਕਾਰ ਅੱਜ ਕੱਲ ਤੇ ਕਿਤੇ ਕੁੜੀਆਂ ਮੁੰਡਿਆਂ 'ਚ ਕੋਈ ਫਰਕ ਨਹੀਂ ਕਰਦਾ, ਤੇ ਮੈਂ ਦੱਸ ਕੀ ਕਰਾਂ ਹੁਣ ਘਰ ਬਾਲ ਕੇ?
ਨਹੀਂ, ਇਹ ਤੂੰ ਗੱਲ ਛੱਡ ਹੀ ਦੇ।
ਕੀ ਕਰਾਂ ਫਿਰ ਹੁਣ?
ਹੁਣ ਹੱਥਾਂ ਨੂੰ ਦੰਦੀਆਂ ਵੱਢ, ਹੁਣ ਉਹਨੇ ਕੋਰਸ ਪੂਰਾ ਕਰਕੇ ਹਟਣਾ।
ਲਿਆ ਆ ਪੀ ਲੋ ਚਾਹ, ਚਲ ਜਾ ਕੰਮ ਕਰ ਲਾ ਕੋਈ।
ਲੈ ਲਾ ਤੂੰ।
ਹੁਣ ਮੈਂ ਸ਼ਹਿਰੋਂ ਟੈਸਟ ਕਰਾ ਕੇ ਦਵਾਈ ਲਿਆਵਾਂ?
ਆਹੋ, ਉੱਥੋਂ ਹੀ ਲਿਆ ਤੂੰ, ਨਿੱਕੇ ਨਿੱਕਿਆਂ ਕੋ ਜ਼ਿਆਦੀ ਹੋ ਜਾਣਾ ਵਾ।
ਏਦਾਂ ਕਰਦੀ ਆ, ਜੋਬਨ ਨੂੰ ਕਹਿੰਨੀ ਆ ਵੀ ਮੈਨੂੰ ਲੈ ਜੀ ਸਵੇਰੇ, ਤੇਲ ਪਾ ਦਿੰਦੀ ਮੋਟਰਸਾਈਕਲ 'ਚ।
ਜੋ ਬੰਦਾ ਕਿੱਥੋਂ ਹੋਣਾ ਵਾ ਟਾਈਮ, ਹੱਥ ਪੜਾਥੀ ਵਿਚਾਰਾ ਉੱਥੇ ਬਾਹਰ ਹੁਣ ਕਹਿੰਦੇ ਪਾਉਣੀ ਉਹਦੇ ਨਾਲ, ਕੱਲਾ ਖਪਣ ਡਿਆ ਪੈਲੀਆਂ ਦੇ ਵਿੱਚ, ਘਰ ਦਾ ਵੀ ਉਹਨੂੰ ਫਿਕਰ, ਬਾਹਰ ਦਾ ਵੀ ਉਹਨੂੰ ਫਿਕਰ। ਤੇ ਉੱਥੇ ਕਿਸੇ ਨੂੰ ਨਾਲ ਲੈ ਕੇ ਆਪਣੀ ਕੁੜੀ ਨੂੰ ਤੇ ਗਾਂਹ ਲੈ ਆਓ ਨੱਠ ਕੇ ਦਵਾਈ, ਮਾਵਾਂ ਧੀਆਂ ਜਾਓ ਗੱਲਾਂ ਬਾਤਾਂ ਕਰਦੀਆਂ।
ਦੀਦੀ, ਇੰਨਾ ਸਾਡਾ ਚੰਗਾ ਟਾਈਮ ਲੰਘਿਆ ਵਾ, ਹਾਏ ਗਾੜੀ ਜੋਬਨ ਦੀ ਵਹੁਟੀ ਵੀ ਸਾਡੇ ਨਾਲ ਇਦਾਂ ਹੀ ਮਿਲੂ ਵਰਤੂਗੀ। ਹੈਂ,
ਹਾਏ, ਕੀ ਪਤਾ ਸਮੇਂ ਸਮੇਂ ਨਾਲ ਅਸੀਂ ਤਾਂ ਵੇਲਾ ਰਲ ਮਿਲ ਕੇ ਰਹਿਣ ਡਈਆਂ, ਗਾੜੀ ਪਿਛਲੇ ਹੁਣ ਪਿਛਲਾ ਤੇ ਚੰਗੇ ਭਲੇ ਰਹਿਣ ਡਾ, ਗਾੜੀ ਦਾ ਕੀ ਪਤਾ ਹੁਣ ਕੀ ਇਹਨਾਂ ਕਰਨਾ ਤੇ ਕੀ ਨਹੀਂ।
ਖਾਣਾ ਖਾਣਾ ਵੀ ਇੱਕੋ ਥਾਂ ਹੀ।
ਅਸੀਂ ਤਾਂ ਨੇ ਮਾਲਕਾ ਕਿਤੇ ਸਾਡੇ ਵਰਗਾ ਹੀ ਪਿਆਰ ਮੁਹੱਬਤ ਰਵੇ ਬੱਚਿਆਂ ਦਾ ਵੀ ਗਾੜੀ।
ਇਹੋ ਜਿਹੀ ਉਹੋ ਹੀ ਆ ਨਾ, ਜੇ ਲੀੜੇ ਪਾਉਣੇ ਤਾਂ ਵੀ ਅਸੀਂ ਇੱਕੋ ਜਿਹੇ, ਜੇ ਖਾਣਾ ਪੀਣਾ ਤਾਂ ਵੀ ਇੱਕੋ ਥਾਂ, ਜੇ ਆਉਣਾ ਜਾਣਾ ਤਾਂ ਵੀ ਇਕੱਠੀਆਂ ਨੇ।
ਹਾਂ, ਇਕੱਠੇ ਹੀ। ਹਾਂ, ਕੋਈ ਪ੍ਰਾਹੁਣਾ ਆਉਂਦਾ ਤਾਂ ਅਸੀਂ ਕਿਤੇ ਜੱਜਮੈਂਟ ਹੀ ਨਹੀਂ ਹੋਣ ਦਈਦੀ।
ਦੂਜੇ ਕੰਨ ਹਾਂ,
ਹਾਂ, ਜੇ ਅੰਬ ਚਾਰ ਪਾਉਣਾ ਤੇ ਤਾਂ ਵੀ ਅਸੀਂ ਅੰਬ ਲਾਉਣੇ ਉੱਤੇ ਚੜ੍ਹ ਚੜ੍ਹ ਵੇਖ ਹੈਂ, ਤੇ ਕਿਤੇ ਚਾਰ ਪਾਈਦਾ ਸੀ ਕਿੰਨਾ ਕਿੰਨਾ।
ਐਰਕਾ ਜ਼ਿਆਦਾ ਨਾ ਚਾਰ ਪਾਈਏ ਦੀਦੀ।
ਕਿਉਂ, ਪ੍ਰਾਹੁਣਿਆਂ ਨੂੰ ਦੇਣਾ ਕਿਸੇ ਨੂੰ? ਹਾਂ,
ਨਹੀਂ, ਪ੍ਰਾਹੁਣਿਆਂ ਨੂੰ ਨਹੀਂ, ਜਿੱਦਾਂ ਪੁਰਾਣਾ ਹੋ ਜਾਂਦਾ ਚੰਗਾ ਨਹੀਂ ਹੋ ਜਾਂਦਾ, ਖੱਟਾ ਖੱਟਾ ਜਿਹਾ ਜਿਹੜਾ ਹੁੰਦਾ ਵਧੀਆ ਲੱਗਦਾ।
ਨਹੀਂ ਨਹੀਂ, ਨਵਾਂ ਨਵਾਂ ਹੀ ਪਾਈਏ ਤੇ ਵਧੀਆ ਲੱਗਦਾ, ਉਹਨਾਂ ਕੀ ਪਾਵੇ ਜਿੰਨਾ ਕੁ ਖਾਧਾ ਹੀ ਜਾਂਦਾ ਵਾ।
ਤੇ ਇੰਨੇ ਅੰਬ ਫਿਰ ਕੀ ਕਰਨੇ ਈ ਆ?
ਵੀ ਚੱਲ ਕਿਸੇ ਨੂੰ ਦੇ ਦੂ ਦੇਵਾਂਗੇ, ਕਿਸੇ ਗਰੀਬ ਮਾਤੜ ਨੂੰ ਪਾ ਲੂ ਕੋਈ ਸਾਡੇ ਵਰਗਾ ਚਾਰ, ਕਿਸੇ ਦੇ ਮੂੰਹ ਪਾਊ, ਕੋਈ ਸੀਸਾਂ ਦਊ।
ਅੰਬ ਲੱਗੇ ਤੇ ਬੜੇ ਅੰਬ।
ਹਾਂ,
ਤਾਂ ਚਟਣੀ ਬਣਾਉਂਦੇ ਅੱਜ, ਵੇਖੀ ਜਾਊ ਦਵਾਈ ਤੇ ਜਿਹੜੀ ਲਿਆਉਣੀ ਲਿਆਉਣੀ, ਖਾਂਦੇ ਚਟਣੀ ਬਣਾ ਕੇ ਅੱਜ ਗੰਢਾ ਪਾ ਕੇ।
ਆਹੋ, ਏਦਾਂ ਦੀਆਂ ਚੀਜ਼ਾਂ ਵੀ ਖਾਇਆ ਕਰ, ਨਿਰਾ ਦਵਾਈਆਂ ਤੇ ਜ਼ੋਰ ਚੜਿਆ।
ਆਹੋ,
ਗੋਬਿੰਦਪਾਲ, ਮੇਰੇ ਤੇ ਵੀ ਨਾ ਗੁੱਸਾ ਕਰੀਂ, ਮੈਂ ਤਾਂ ਆਪ ਤੈਨੂੰ ਪਤਾ ਢਿੱਲੀ ਮੱਠੀ ਰਹਿੰਦੀ, ਮੈਂ ਤੇਰੇ ਲਾਗੇ ਹੱਥ ਪੜੱਤੀ ਪਵਾਵਾਂ।
ਨਹੀਂ ਮੈਨੂੰ ਪਤਾ ਵਾ, ਮੈਂ ਤੁਹਾਨੂੰ ਕਦੋਂ ਕਹਿਣ ਡਈ ਆ, ਮੈਨੂੰ ਸਾਰਾ ਪਤਾ ਵਾ।
ਹਾਂ, ਹੁਣ ਜਿੱਦਾਂ ਤੂੰ ਰਹਿੰਦੀ ਬਿਮਾਰ ਸਮਾਰ, ਮੈਂ ਠੀਕ ਹੋਵਾਂ ਤੇ ਮੈਂ ਹੀ ਤੇਰਾ ਕਰਦਾ ਮਾੜਾ ਮੋਟਾ।
ਕਿਤੇ ਕਿਤੇ ਐਡਾ ਐਡਾ ਥਪਾਕ ਵਾਲਾ ਕਿਤੇ ਟੱਬਰ, ਕਿਤੇ ਸਾਡੇ ਵੀ ਸਿਰ ਦੇ ਸਾਈਂ ਹੁੰਦੇ ਤੇ ਕਿਤੇ ਖੁਸ਼ ਹੋ ਹੋ ਕੇ ਵਿੱਚ ਬਹਿੰਦੇ ਨਾਲੇ ਵਹਿੰਦੇ। ਹੈਂ, ਉਹ ਕੱਲਾ ਹੀ ਵਿਚਾਰਾ ਕਿਤੇ ਪੈਲੀਆਂ 'ਚ ਖਪਦਾ ਰਹਿੰਦਾ, ਕਿਤੇ ਹੱਥ ਪੜਾਤੀ ਪਵਾਉਂਦੇ ਉਹਦੇ ਨਾਲ। ਹੈਂ, ਕੀ ਕਰੇ ਉਹ ਕੱਲਾ ਵਿਚਾਰਾ? ਜੇ ਤੂੰ ਕਵੇ ਕਿ ਪੈਲੀਆਂ 'ਚ ਖੱਪ ਖਪਾ ਕੇ ਤੇ ਮੇਰੇ ਨਾਲ ਦਵਾਈ ਲੈਣ ਜਾਵੇ ਤੇ ਉਹ ਵੀ ਕੱਲਾ ਵਿਚਾਰਾ ਕੀ ਕਰੇ। ਚੱਲ ਕੱਪ ਚੁੱਕ ਤੇ ਲਸਣ ਗੰਢਾ ਕਰ, ਮੈਂ ਬਤਾਊਂ ਕੋਈ ਵੇਖ ਕੇ ਲਿਆਵਾਂ।
ਰੱਬਾ, ਧੀ ਦਿੱਤੀ ਸੀ, ਪੁੱਤ ਵੀ ਦੇ ਦਿੰਦਾ। ਆਪਣੇ ਕੰਮ ਵੀ ਤੇ ਸਾਰਿਆਂ ਜੋਬਨ ਨੂੰ ਖੜਦੀ ਆ। ਠੋਕ ਕੇ ਜਵਾਬ ਦਿੱਤਾ ਵਾ। ਕੀ ਕਰਨਾ? ਸੋਨੀਆ।
ਹਾਂਜੀ ਮੰਮੀ।
ਸਵੇਰੇ ਤੂੰ ਤੇ ਮੈਂ ਜਾ ਕੇ ਨਾ ਤੇ ਦਵਾਈ ਲਿਆਈਏ ਟੈਸਟ ਕਰਾ ਕੇ।
ਮੇਰੇ ਐਗਜ਼ਾਮ ਆਉਂਦੇ ਆ, ਤੁਹਾਨੂੰ ਵੀ ਪਤਾ ਵਾ, ਮੈਂ ਛੁੱਟੀ ਨਹੀਂ ਕਰਨੀ। ਵੀਰ ਜੀ ਨਾਲ ਜਾ ਕੇ ਲੈ ਆਓ ਦਵਾਈ।
ਪੁੱਤ, ਉਹ ਵੀ ਕੰਮ ਕਰਦਾ ਨਾ ਬਾਹਰ, ਵੇ ਕੰਮ ਤੈਨੂੰ ਪਤਾ ਹੁਣ ਤੂੜੀ ਤਾੜੀ ਸੁੱਟੀ ਆ, ਦਾਣੇ ਸੁੱਟੇ ਆ, ਸਾਰਾ ਘਰ ਦਾ ਕੰਮ ਨਿਬੇੜਿਆ ਤੇ ਹੁਣ ਪੈਲੀਆਂ 'ਚ ਉਹਨੇ ਵੇਖਣਾ ਵਾ, ਤੇ ਜੇ ਫਿਰ ਉਹ ਮੇਰੇ ਨਾਲ ਚੱਲ ਗਿਆ ਤੇ ਫਿਰ ਕੰਮ ਕਿੱਦਾਂ ਹੋਊਗਾ ਮਗਰੋਂ?
ਮੰਮੀ, ਕਿੰਨਾ ਕੁ ਝੂਠ ਬੋਲੋਗੇ ਤੁਸੀਂ? ਤੁਸੀਂ ਸਿੱਧਾ ਸਿੱਧਾ ਕਿਉਂ ਨਹੀਂ ਕਹਿੰਦੇ ਕਿ ਤਾਈ ਨੇ ਮਨਾ ਕਰਤਾ ਵਾ? ਜਦੋਂ ਤਾਈ ਨਾਲ ਜਾਂਦੇ ਆ ਉਦੋਂ ਵੀ ਤਾਂ ਟਾਈਮ ਹੁੰਦਾ ਹੀ ਆ ਉਹਨਾਂ ਕੋਲ, ਉਦੋਂ ਕਿਹੜਾ ਨਹੀਂ ਟਾਈਮ ਹੁੰਦਾ?
ਤੇ ਤੂੰ ਨਹੀਂ ਮੇਰੇ ਨਾਲ ਜਾਣਾ, ਹਨਾ?
ਮੇਰੇ ਪੇਪਰ ਆਉਂਦੇ, ਤੁਹਾਨੂੰ ਵੀ ਪਤਾ ਵਾ।
ਚੱਲ ਮੈਂ ਕੱਲੀ ਚੱਲ ਜੂੰਗੀ ਫਿਰ, ਪੜ੍ਹ ਤੂੰ।
ਮੰਮੀ, ਕਿੰਨਾ ਕੁ ਚਿਰ ਭੋਲੇ ਬਣੇ ਰਹੋਗੇ? ਘਰ ਦੇ ਵਿੱਚ ਬਰਾਬਰ ਰਹਿੰਦੇ ਹਾਂ, ਸਾਡਾ ਹੱਕ ਵਾ। ਮੰਮੀ ਜੀ, ਥੋੜਾ ਚਲਾਕ ਬਣੋ। ਉਹ ਤਾਈ ਨਾਲ ਹਰ ਜਗ੍ਹਾ ਜਾ ਸਕਦਾ ਤੇ ਤੁਹਾਡੇ ਨਾਲ ਕਿਉਂ ਨਹੀਂ?
ਪੁੱਤ, ਕੰਮ ਵੀ ਤੇ ਵੇਖਣਾ ਵਾ ਸਾਰਾ।
ਕਿੰਨਾ ਕੁ ਕੰਮ ਆ? ਤਾਈ ਵਾਸਤੇ ਟਾਈਮ ਨਿਕਲ ਸਕਦਾ, ਤੁਹਾਡੇ ਵਾਸਤੇ ਨਹੀਂ?
ਨਾਲੇ ਚਲਾਕ ਅਸੀਂ ਕਿਹੜੇ ਹੁਣ ਦੱਸ ਬੁੱਧੂ ਥੋੜਾ ਵਾ, ਆਪਾਂ ਚਲਾਕ ਹੀ ਆ। ਚਲੋ ਘਰ 'ਚ ਏਦਾਂ ਰਹਿਣਾ ਪੈਂਦਾ, ਚਲਾਕੀ ਕਿੰਨੀ ਕੁ ਕਰਨੀ ਆ। ਪੁੱਤ, ਅਸੀਂ ਆਪਣਾ ਟਾਈਮ ਕੱਢਣਾ ਵਾ।
ਤੇ ਟਾਈਮ ਕੱਢਣਾ ਵਾ ਤੇ ਆਪਾਂ ਕਿਹੜਾ ਜੰਗਲ 'ਚ ਰਹਿੰਦੇ ਆ? ਤੁਹਾਡੀਆਂ ਇਹੀ ਭੋਲੀਆਂ ਗੱਲਾਂ ਕਰਕੇ ਉਹ ਤੁਹਾਡਾ ਫਾਇਦਾ ਚੱਕਦੇ ਆ।
ਤੇਰੇ ਨਾਲ ਨੀ ਗੱਲ ਕਰਨ ਦਾ ਫਾਇਦਾ।
ਕਿੰਨੀ ਭੋਲੀ ਆ ਮੇਰੀ ਮਾਂ, ਸਾਰਾ ਦਿਨ ਚੁੱਲ੍ਹੇ ਅੱਗੇ ਕੰਮ ਕਰਦੀ ਰਹਿੰਦੀ ਆ। ਜਦੋਂ ਦਵਾਈ ਲੈਣ ਜਾਣਾ ਹੁੰਦਾ ਵਾ ਉਦੋਂ ਕਹਿ ਦਿੰਦੇ ਆ ਵੀ ਆਪਾਂ ਨਹੀਂ ਜਾਣਾ। ਜਦੋਂ ਮੈਂ ਕੁਝ ਕਵਾਂ ਤੇ ਕਹਿੰਦੇ ਕੁੜੀ ਬੋਲਦੀ ਆ।
ਬੰਬੀ ਨੂੰ ਗਏ?
ਆਹੋ, ਉੱਥੋਂ ਮੈਂ ਨਹੀਂ ਕੋਈ ਤੁਹਾਨੂੰ ਲਿਆਉਣੀ ਆ ਬਤਾਊਂ ਬਤੂੰ, ਤੇ ਉਹ ਤੇ ਪਾਣੀ ਲੱਗਣ ਵਾਲਾ ਤੇ ਬਤਾਊਂ ਕੋਈ ਲੱਗਾ ਹੀ ਨਹੀਂਗਾ ਚੱਜ ਨਾਲ।
ਭਿੰਡੀਆਂ ਲੱਗੀਆਂ ਨਿੱਕੀਆਂ ਨਿੱਕੀਆਂ।
ਉਹਨਾਂ ਨਾਲ ਕਿੱਥੋਂ ਡੰਗ ਹੋਣਾ ਵਾ।
ਚਲੋ।
ਤੇ ਮੇਰੀ ਗੱਲ ਸੁਣ, ਦਵਾਈ ਨੂੰ ਆਂਦੀ ਫਿਰਦੀ ਉਹ, ਤੇ ਆਖੀਂ ਮੈਂ ਨਾੜ ਲੂਹਣ ਡਿਆ ਵਾਂ, ਹਾਂ ਨਾ ਕਰ ਦੀਂ।
ਤੇ ਪਤਾ ਹੀ ਹੈ ਤੁਹਾਨੂੰ ਲੂਹਣ ਡਿਆ ਵਾਂ।
ਆਹੋ।
ਮੈਂ ਤੇ ਕਹੀ ਦੇ ਨਾਲ
ਇੱਕ ਵਾਰੀ ਪਹਿਲਾਂ ਕਹੀਦਾ ਖੇਤੀਬਾੜੀ ਦਾ ਕਰੇ ਤੇ ਮੁੜ ਕੇ ਤੂੰ ਉਹਦੇ ਨਾਲ ਦਵਾਈਆਂ ਨਾ ਦਵਾਉਂਦਾ ਫਿਰੀਂ।
ਪਤਾ ਕੀ ਮਾਤਾ, ਕਿਸੇ ਦੇ ਹੋਰ ਅੱਗ ਲੱਗ ਗਈ ਨਾ ਤੇ ਪੰਗਾ ਪੈ ਜਾਣਾ।
ਆਹੋ।
ਮੈਂ ਤੇ ਉਹ ਧਿਆਨ ਰੱਖਣ ਡਿਆ। ਮੈਂ ਤੇ ਪਾਣੀ ਪੀਣਾ ਏ।
ਨਹੀਂ, ਕੁੜੀ ਨੂੰ ਕਰਾਵੇ ਛੁੱਟੀ ਇੱਕ ਦਿਨ ਤੇ ਦਵਾਈ ਦਵੂਈ ਲਿਆਵੇ। ਹੁਣ ਦੋਹਰੇ ਦੋਹਰੇ ਕੰਮ ਹੁੰਦੇ ਤੇਰੇ ਕੋਲ?
ਆਹੋ, ਟੈਂਪੂ ਟੂਪੂ ਚੱਲਦੇ, ਕਿਸੇ ਨਾਲ ਬਹਿ ਕੇ ਚੱਲ ਜਾਣਾ।
ਹਾਂ, ਨਾ ਕਰੀਂ ਤੂੰ।
ਮੈਂ ਨਹੀਂ ਕਰਦਾ, ਮੈਨੂੰ ਆਪਣਾ ਕੰਮ ਆ। ਮੈਂ ਤੇ ਪਾਣੀ ਪੀਣ ਆਇਆ ਘਰੇ। ਓ ਸੋਨੀਆ ਪੁੱਤ, ਪਾਣੀ ਦਾ ਗਲਾਸ ਲਿਆਈਂ।
ਆਈ ਵੀਰ ਜੀ। ਵੀਰ ਜੀ।
ਹਾਂਜੀ।
ਤੁਹਾਨੂੰ ਵੀ ਪਤਾ ਮੇਰੇ ਪੇਪਰ ਚੱਲਣ ਡਏ ਆ, ਤੁਸੀਂ ਮੰਮੀ ਨਾਲ ਜਾ ਕੇ ਤੇ ਦਵਾਈ ਲੈ ਆਓ ਥੋੜ੍ਹਾ ਜਿਹਾ ਟਾਈਮ ਕੱਢ ਕੇ।
ਉਹ ਤਾਂ ਤੈਨੂੰ ਪਤਾ, ਹੁਣ ਵੀ ਨਾੜ ਨੂੰ ਅੱਗ ਲਾ ਕੇ ਹਟਿਆ ਮੈਂ। ਤੂੜੀ ਤੰਦ ਸਾਂਭਣਾ ਜੇ, ਬਾਹਰ ਖਲਾਰਾ ਪਿਆ ਬੜਾ। ਤੇ ਤੁਸੀਂ ਏਦਾਂ ਕਰੋ, ਦੋਵੇਂ ਜਾਣੀਆਂ ਚੱਲ ਜਾਓ।
ਮੈਂ ਤੁਹਾਨੂੰ ਕਹਿਣਾ ਥੋੜ੍ਹੀ ਸੀਗਾ, ਤੁਹਾਨੂੰ ਵੀ ਪਤਾ ਮੇਰੇ ਪੇਪਰ ਚੱਲਣ ਡਏ ਆ, ਕਿੰਨੀ ਔਖੀ ਪੜ੍ਹਾਈ ਆ।
ਚੱਲ ਪੁੱਤ, ਕੋਈ ਨਹੀਂ, ਬਹੁਤੀ ਗੱਲ ਆ ਨਾ, ਮੈਂ ਦਵਾ ਲਿਆਉਂਗਾ ਕੱਲ੍ਹ ਨੂੰ। ਅੱਜ ਟਾਈਮ ਨਹੀਂ ਹੈਗਾ, ਮੈਂ ਅੱਗ ਲਾ ਕੇ ਆਇਆ ਉੱਥੇ, ਠੀਕ ਆ? ਹਾਂ, ਕੋਈ ਨਹੀਂ, ਤੂੰ ਪੜ੍ਹ ਜਾ ਕੇ।
ਠੀਕ।
ਓਏ।
ਇਹ ਤਾਂ ਮੋਮੋ ਠੱਗਣੀ ਆ ਮਾਂ ਵਰਗੀ। ਮਾਂ ਨੇ ਚਾਰ ਗੱਲਾਂ ਦੱਸੀਆਂ ਹੋਣੀਆਂ ਵਾ ਤੇ ਆਣ ਕੇ ਉਹਨੂੰ ਮਨਾਉਣ ਡਿਆ ਵੀ ਚੱਲ ਦਵਾਈ ਦਵਾ ਲਿਆ ਵੀਰ ਜੀ। ਕੀ ਆਂਦੀ ਸੀ ਕੁੜੀ?
ਉਹ ਕੁਛ ਨਹੀਂ, ਉਹ ਕਹਿੰਦੀ ਸੀ ਦਵਾਈ ਨੂੰ ਕਹਿੰਦੀ ਕਿ ਦਵਾਈ ਲੈਣ ਜਾਣਾ, ਮੰਮੀ ਦੇ ਨਾਲ ਜਾਇਓ।
ਤੇ ਤੂੰ ਕੀ ਕਿਹਾ ਫਿਰ?
ਉਹ ਮੈਂ ਕੀ ਕਹਿਣਾ ਸੀ, ਮੈਂ ਕਿਹਾ ਚੱਲ ਜੂੰਗਾ, ਕੋਈ ਗੱਲ ਨਹੀਂ। ਹੁਣ ਕੁੜੀ ਪੜ੍ਹਦੀ ਆ, ਹੈਂ, ਉਹਦੇ ਕੋਲ ਕਿਸੇ ਵੇਲੇ ਨਹੀਂ ਛੁੱਟੀ ਹੁੰਦੀ ਤੇ ਜਾਣਾ ਚਾਹੀਦਾ ਵਾ। ਕੀ ਕਰਨਾ ਮਾਤਾ?
ਵੇਖਿਆ, ਮੇਰੇ ਕੋਲ ਕੁਛ ਮਿੰਟ ਚ ਆਉਂਦੀ ਮੰਨ ਗਿਆ, ਹੈਂ? ਮਾਂ ਵਰਗੀ ਮੋਮੋ ਠੱਗਣੀ ਆ ਕੁੜੀ ਵੀ, ਆਪ ਨਹੀਂ ਉਹਨੇ ਕਿਹਾ ਮਾਂ ਨੇ, ਤੇ ਕੁੜੀ ਕੋਲ ਸੁਣਾ ਘੱਲਿਆ ਹੁਣ।
ਚੱਲ ਕੋਈ ਨਹੀਂ, ਕੁੜੀ ਵੀ ਸਾਡੀ ਆ, ਕਿਤੇ ਬਾਹਰੋਂ ਥੋੜ੍ਹੀ ਆ। ਜੇ ਕਹਿ ਤਾ ਤੇ ਕੋਈ ਗੱਲ ਨਹੀਂ, ਚੱਲ ਜੂੰਗਾ, ਦਵਾ ਲਿਆਊਂ ਦਵਾਈ, ਕੱਲ੍ਹ ਨੂੰ ਜਾਊਂਗਾ। ਹੁਣ ਤੈਨੂੰ ਵੀ ਪਤਾ ਮਾਤਾ, ਕੁੜੀ ਦੇ ਪੇਪਰ ਆ, ਉਹਨੂੰ ਮੈਂ ਕੀ ਕਹਿੰਦਾ, ਮੈਂ ਜਾਵਾਂ, ਉਹਦੀ ਛੁੱਟੀ ਕਰਾਵਾਂ?
ਜਾ, ਜੋ ਮਰਜ਼ੀ ਕਰਦਾ ਰਹਿ, ਅੱਗੇ ਬੜੀਆਂ ਤੂੰ ਮੰਨਦਾ ਮੇਰੀਆਂ।
ਕਿਹਦੀਆਂ ਕਿਹਦੀਆਂ ਮੰਨਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਘਰ 'ਚ।
ਬੀਜੀ, ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਸੀ ਤੇ ਉਦੋਂ ਤੇ ਚਲੋ ਦਵਿੰਦਰ ਨਹੀਂ ਮੰਨੀ।
ਅੱਛਾ।
ਤੇ ਹੁਣ ਮੈਂ ਫੇਰ ਗੱਲ ਕਰਨ ਡਈ ਆ ਵੀ ਮੇਰੇ ਰਿਸ਼ਤੇਦਾਰੀ ਦੇ ਵਿੱਚ ਮੁੰਡਾ ਚੰਗਾ ਵਾ।
ਅੱਛਾ।
ਕੁਵਾਰਾ ਵਾ ਤੇ ਉਹ ਦਵਿੰਦਰ ਨੂੰ ਮੰਨਦੇ ਆ ਵੀ ਅਸੀਂ ਕਰ ਲੈਨੇ ਮੰਗਣੀ। ਬਾਕੀ ਤੁਸੀਂ ਵੇਖ ਲਓ ਕਿੱਦਾਂ ਕਰਨੀ ਆ। ਇਹ ਕੋਈ ਵੇਲਾ ਘੜੀ ਹੁੰਦਾ ਵਾ।
ਚਲੋ ਜੇ ਪੁੱਤ ਚੰਗਾ ਵਾ ਤੇ ਕਰ ਦੋ, ਕਰਨਾ ਹੀ ਆ। ਅੱਜ ਨਹੀਂ ਕਰਨਾ ਤੇ ਕੱਲ ਕਰਨਾ, ਕਰਨਾ ਤੇ ਹੈ ਹੀ ਆ।
ਵੇਖੋ, ਮੁੰਡਾ ਗੁਰਸਿੱਖ ਆ।
ਹਾਂ।
ਪੈਲੀ ਬੰਨਾ ਭਾਵੇਂ ਘੱਟ ਵਾ ਪਰ ਹੱਥਾਂ ਦਾ ਸਚਾਰਾ ਵਾ।
ਵੀਰ ਨਾਲ ਸਲਾਹ ਦੇ ਨਾਲ ਕਰ ਲਓ।
ਸਲਾਹ ਹੁਣ ਆਪਾਂ ਬੈਠੇ ਤਿੰਨੇ ਜਾਣੇ, ਆਪਾਂ ਹੀ ਸੋਚਣਾ ਉਹਦਾ ਕਿ ਦੂਜੇ ਨੇ ਤੇ ਸੋਚਣਾ ਨਹੀਂ।
ਉਮਰ ਕਿੰਨੀ ਕੁ ਮੁੰਡੇ ਦੀ?
ਉਮਰ 28-29 ਸਾਲ ਹੋਣੀ ਆ ਤੇ ਚਲੋ 26-27 ਦੀ ਆਪਣੀ ਦਵਿੰਦਰ ਵੀ ਹੈਗੀ ਆ।
ਬਥੇਰੀ ਆ।
ਨਹੀਂ, ਉਹ ਅਜੇ ਤੱਕ ਕੁਆਰਾ ਕੋ ਬੈਠਾ, ਕੋਈ ਆਇਆ ਬੂ ਹੋਊਗਾ।
ਮੇਰੀ ਭੈਣ ਦਾ ਦੇਰ ਵਾ, ਬਾਹਰੋਂ ਆਇਆ ਵਾ, ਤੁਹਾਨੂੰ ਪਤਾ ਵੀ ਬਾਹਰ ਗਿਆ ਟਾਈਮ ਤੇ ਲੱਗਦਾ ਹੀ ਆ, ਬੱਚੇ ਪੱਕੇ ਹੋਣ ਨੂੰ ਵੇਂਹਦੇ ਰਹਿੰਦੇ ਆ।
ਚਲੋ ਸਾਡੀ ਕੁੜੀ ਦੀ ਉਮਰ ਵੀ ਵੱਡੀ ਆ, ਉਹ ਤੇ ਕਰ ਲੋਗਾ, ਕੋਈ ਗੱਲ ਨਹੀਂ ਹੁੰਦੀ।
ਵੇਖੋ, ਸਾਡੀ ਕੁੜੀ ਦਾ ਹੋਣਾ ਦਵਾਜੂ। ਤੁਹਾਨੂੰ ਵੀ ਪਤਾ ਦਵਿੰਦਰ ਦਾ ਛੱਡ ਛਡਾਵਾ ਹੋਇਆ ਵਾ।
ਉਹਨਾਂ ਦਾ ਕੁਆਰਾ।
ਉਹਨਾਂ ਦਾ ਪੁੱਤ ਵਾ ਕੁਵਾਰਾ। ਚਲੋ ਸਾਡੀ ਕੁੜੀ ਉਹਨਾਂ ਨੂੰ ਪਸੰਦ ਆ, ਮੂੰਹ ਮੱਥੇ ਲੱਗਦੀ, ਉਹ ਅਗਲੇ ਮੰਨਦੇ ਆ। ਰਾਤੀ ਭੈਣ ਨੇ ਮੇਰੇ ਨਾਲ ਗੱਲ ਕੀਤੀ ਸੀ ਕਿ ਚਲੋ ਲੋਕ ਉਹਨੂੰ ਕਿਹੜੇ ਰਿਸ਼ਤਿਆਂ ਦਾ ਘਾਟਾ, ਬਥੇਰੇ ਆਉਣ ਡਏ ਆ, ਪਰ ਮੈਨੂੰ ਨਾ ਦਵਿੰਦਰ ਬੜੀ ਪਿਆਰੀ ਲੱਗਦੀ, ਸੰਸਕਾਰੀ ਜੀ ਆ। ਚੱਲ ਘਰਦਿਆਂ ਨੂੰ ਪੁੱਛਿਓ, ਜੇ ਕਰਨਾ ਤੇ ਹੈਗਾ ਹੀ ਆ, ਅੱਜ ਨਹੀਂ ਤੇ ਕੱਲ ਕਰਨਾ, ਤੇ ਸਾਡੇ ਮੁੰਡੇ ਨੂੰ ਕਰ ਦੋ। ਮੈਂ ਤਾਂ ਤੁਹਾਡੇ ਨਾਲ ਸਲਾਹ ਲੈਣ ਡਈ ਆ ਵੀ ਇੱਕ ਤਾਂ ਦੇ ਮੁੰਡਿਆਂ ਨੂੰ ਖਲੋਣਾ ਨਹੀਂ ਮਿਲਦਾ।
ਬਿਲਕੁਲ।
ਵਾਧੂ ਰਿਸ਼ਤੇ ਆ।
ਪਰ ਗੱਲ ਇੱਕ ਇਹ ਵੀ ਹੈਗੀ ਆ, ਏਦਾਂ ਦੇ ਮੁੰਡਿਆਂ ਨੇ ਬਾਹਰ ਰਿਸ਼ਤੇ ਕਰਾਏ ਹੁੰਦੇ ਜਿਹੜੇ ਇੰਨੀ ਉਮਰ ਦੇ ਤੁਰੇ ਫਿਰਦੇ ਆ।
ਲਓ ਹਾਂ, ਉਹ ਕਿਹੜਾ ਕੋਈ ਬੜੀ ਵੱਡੀ ਕੰਟਰੀ 'ਚ ਰਹਿੰਦਾ, ਦੁਬਈ ਤੇ ਹੈਗਾ ਵਾ।
ਪੁੱਤ ਐਵੇਂ ਵਹਿਮ ਭਰਮ ਨਾ ਕਰਿਆ ਕਰੋ।
ਗੱਲ ਵੱਖਰੀ ਆ ਕਿ ਉੱਥੇ ਉਹਦਾ ਕੰਮ ਚੰਗਾ ਵਾ।
ਜੇ ਤੇ ਤੂੰ ਜ਼ਿੰਮੇਵਾਰੀ ਚੁੱਕਦੀ ਆ, ਤੈਨੂੰ ਠੀਕ ਠਾਕ ਲੱਗਦਾ ਤੇ ਫਿਰ ਅਸੀਂ ਹਾਂ ਕਰਨੀ ਆ। ਇਹ ਨਾ ਹੋਵੇ ਕੱਲ ਨੂੰ ਮੁੜ ਕੇ ਫਿੱਕ ਪਵੇ, ਕੋਈ ਗੱਲ ਨਿਕਲੇ ਤਾਂ ਤੂੰ ਜ਼ਿੰਮੇਵਾਰ ਹੋਏਂਗੀ ਉਹਦੀ। ਸਾਨੂੰ ਨਸ਼ੇ ਪੱਤੇ ਤੋਂ ਆਉਂਦਾ ਬੜਾ ਡਰ, ਪਹਿਲਾਂ ਵੀ ਇਹਦਾ ਇਸੇ ਕਰਕੇ ਛੱਡ ਛਡਾਵਾ ਹੋਇਆ ਵਾ।
ਲਓ ਹਾਂ, ਤੁਹਾਨੂੰ ਕਿਹੜਾ ਪਤਾ ਨਹੀਂ ਆ? ਤੁਸੀਂ ਕਦੀ ਭੈਣ ਪਿੰਡ ਗਏ ਨਹੀਂ ਕਿ ਜਾਂ ਉਹਨੂੰ ਮਿਲੇ ਨਹੀਂ ਆ?
ਓਏ ਉਹਨੂੰ ਮੈਂ ਬੜੇ ਚਿਰ ਦਾ ਮਿਲਿਆ, 1.5-2 ਸਾਲ ਤੋਂ ਉੱਪਰ ਹੋ ਗਿਆ ਵਾ।
ਚਲੋ ਜੇ ਤੁਹਾਨੂੰ ਨਸ਼ਿਆਂ ਦਾ ਵਾ ਨਾ, ਇਸ ਗੱਲ ਦੀ ਜ਼ਿੰਮੇਵਾਰੀ ਤੇ ਮੈਂ ਚੁੱਕਣੀ ਆ। ਮੁੰਡਾ ਇੰਨਾ ਬੀਜੀ ਸਾਊ ਆ।
ਪੁੱਤ ਮੰਨ ਲਾ, ਕਰ ਲਾ, ਗੁਰਸਿੱਖ ਮੁੰਡਾ ਵਾ, ਗੁਰਸਿੱਖ ਮੁੰਡੇ ਲੱਭਦੇ ਨਹੀਂ ਗੇ। ਤੇ ਜੇ ਆਂਦੀ ਆ ਚੰਗਾ ਵਾ, ਤੇ ਇਹਦੇ ਵਿੱਚ ਕੀ ਹਰਜ ਵਾ? ਸਾਡੀ ਕੁੜੀ ਵੀ ਦਵਾਜੀ ਆ।
ਉਹ ਚੱਲ ਠੀਕ ਆ, ਪਰ ਕੁੜੀ ਨੂੰ ਪੁੱਛ ਲਿਓ, ਉਹ ਮੰਨਦੀ ਆ। ਅੱਗੇ ਵੀ ਦੋ ਤਿੰਨ ਰਿਸ਼ਤੇ ਠੁਕਰਾਏ ਉਹਨੇ।
ਕੋਈ ਗੱਲ ਨਹੀਂ, ਮੈਂ ਉਹਦੇ ਨਾਲ ਗੱਲ ਕਰ ਲੈਨੀ ਆ। ਬਾਕੀ ਬੀਜੀ ਵੇਖੋ, ਅਸੀਂ ਕਿਹੜੀ ਘਰ ਬਾਲ ਛੱਡਣੀ ਆ, ਉਹਦੀ ਉਮਰ ਹੀ ਕੀ ਆ, ਅੱਜ ਨਹੀਂ ਤੇ ਕੱਲ ਨੂੰ ਕਰਨਾ ਤੇ ਪੈਣਾ ਹੀ ਆ।
ਕਰਨਾ ਹੀ ਪੈਣਾ, ਕਰਨਾ ਹੀ ਪੈਣਾ।
ਤੇ ਜੇ ਕੋਈ ਚੰਗਾ ਸਾਨੂੰ ਹੁਣ ਮਿਲ ਡਿਆ ਵਾ ਤੇ ਫਿਰ ਸਾਨੂੰ ਇਹਦੇ ਵਿੱਚ ਵੇਰਾ ਨਹੀਂ ਵੇਖਣਾ ਚਾਹੀਦਾ।
ਨਾਲੇ ਪੁੱਤ ਸਾਕਾਂ 'ਚ ਸਾਕ ਵਾ।
ਹਾਂ, ਸਭ ਤੋਂ ਵੱਡੀ ਗੱਲ।
ਇਹ ਗੱਲ ਸਾਕਾਂ 'ਚ ਸਾਕ ਆ, ਉਹ ਕਰ ਦੇਣਾ ਚਾਹੀਦਾ ਵਾ।
ਚਲ ਮੈਂ ਵੇਖ ਲੈਨੀ।
ਬਹੁਤੀਆਂ ਗੱਲਾਂ ਦਾ ਨਹੀਂ ਮੈਨੂੰ ਪਤਾ, ਕੁੜੀ ਨੂੰ ਪੁੱਛ ਲਿਓ, ਜੇ ਹਾਂ ਕਰਦੀ ਤੇ ਵੇਖ ਲਿਓ ਇੱਕ ਵਾਰ।
ਲਓ, ਮੈਂ ਹੁਣੇ ਪੁੱਛ ਲੈਨੀ ਦਵਿੰਦਰ ਨੂੰ, ਇਹ ਕਿਹੜੀ ਗੱਲ।
ਜਾਓ, ਜਾਓ।
ਦਵਿੰਦਰ,
ਹਾਂਜੀ ਭਾਬੀ ਜੀ।
ਕੀ ਵੇਖਣ ਡਈ ਆਂ?
ਉਹ ਕੁਛ ਨਹੀਂ ਆ, ਵੀਡੀਓ ਵੇਖਣ ਡਈ ਹਾਂ।
ਅੱਛਾ, ਮੈਂ ਕਹਿੰਦੀ ਅੱਜ ਦਾਲ ਚੌਲ ਹੀ ਬਣਾ ਲਈਏ, ਗਰਮੀ ਆ, ਰੋਜ਼ ਰੋਜ਼ ਰੋਟੀ ਨੂੰ ਵੀ ਨਹੀਂ ਜੀ ਕਰਦਾ।
ਹਾਂਜੀ। ਆਹੋ ਠੀਕ ਆ, ਮੈਂ ਵੀ ਖਾ ਲੂੰਗੀ ਦਾਲ ਚੌਲ ਹੀ।
ਹਾਂ,
ਹਾਂ, ਵਧੀਆ ਕਰਦੇ।
ਹੁਣ ਮੈਂ ਕਹਿਣ ਡਈ ਹਾਂ।
ਹਾਂਜੀ।
ਵੇ ਦਵਿੰਦਰ, ਪਹਿਲਾਂ ਵੀ ਇੱਕ ਦੋ ਰਿਸ਼ਤੇ ਆਏ ਬੜੇ ਵਧੀਆ ਤੇ ਤੂੰ ਨਾ ਕਰਤੀ ਤੇ ਵੀਰ ਤੇਰਾ ਇਸ ਗੱਲ 'ਚ ਨਾਰਾਜ਼ ਵਾ। ਹੁਣ ਨਾ ਭੈਣ ਦਾ ਤਾਂ ਪਤਾ ਹੀ ਆ, ਲੱਲੇ ਵਾਲੀ ਦਾ,
ਹਾਂਜੀ ਹਾਂਜੀ।
ਉਹਦਾ ਦੇਰ ਆ, ਤੈਨੂੰ ਤਾਂ ਪਤਾ ਹੀ ਆ ਚੰਗੀ ਤਰ੍ਹਾਂ, ਤੂੰ ਵੇਖਿਆ ਵੀ ਆ, ਮੇਰੇ ਨਾਲ ਉਹਦੇ ਪਿੰਡ ਵੀ ਗਈ ਇੱਕ ਦੋ ਵਾਰੀ। ਗੁਰਸਿੱਖ ਮੁੰਡਾ ਵਾ, ਕੁਵਾਰਾ ਵਾ, ਦੁਬਈ 'ਚ ਚੰਗਾ ਕੰਮ ਕਰਦਾ ਵਾ ਤੇ ਉਹਦੀ ਮਾਂ ਨੇ ਆਪ ਕਿਹਾ ਵਾ ਵੀ ਚਲੋ ਤੁਸੀਂ ਕਿਹੜਾ ਦਵਿੰਦਰ ਨੂੰ ਘਰ ਬਾਹਰ ਰੱਖਣਾ ਵਾ, ਅੱਜ ਨਹੀਂ ਤੇ ਕੱਲ੍ਹ ਕਰ ਹੀ ਦੇਣਾ ਵਾ, ਤੇ ਤੁਸੀਂ ਦਵਿੰਦਰ ਦਾ ਰਿਸ਼ਤਾ ਉਹਨੂੰ ਕਰ ਦਿਓ। ਬਾਕੀ ਤੂੰ ਦੱਸ ਦੇ ਤੇਰੀ ਕੀ ਮਰਜ਼ੀ ਹੈ।
ਉਹ ਭਾਬੀ ਜੀ, ਮੈਂ ਨਹੀਂ ਰਿਸ਼ਤਾ ਕਰਾਉਣਾ। ਮੈਂ ਤੁਹਾਨੂੰ ਅੱਗੇ ਵੀ ਆਖਿਆ ਵਾ, ਅੱਗੇ ਵੀ ਤੁਸੀਂ ਕਈ ਰਸਾਂ ਪਾਈਆਂ ਵਾ। ਜੇ ਮੇਰੇ ਕਰਮ ਚੰਗੇ ਹੁੰਦੇ ਤੇ ਉਹਨੂੰ ਕੀ ਹੋਇਆ ਸੀ?
ਦਵਿੰਦਰ, ਮੈਂ ਤੇਰੀ ਗੱਲ ਮੰਨਨੀ ਆ, ਪਰ ਵੇਖ ਜੇ ਜ਼ਿੰਦਗੀ 'ਚ ਇੱਕ ਵਾਰੀ ਆਪਾਂ ਡਿੱਗ ਜਾਂਦੇ ਹਾਂ ਜਾਂ ਹਾਰ ਜਾਂਦੇ ਹਾਂ ਤੇ ਮੁੜ ਕੇ ਉੱਠੀਦਾ ਨਹੀਂ, ਜ਼ਿੰਦਗੀ ਜਿਉਣੀ ਛੱਡ ਦਈਦੀ ਆ। ਨਾਲੇ ਕਿੰਨਾ ਕੁ ਚਿਰ, ਤੈਨੂੰ ਵੀ ਪਤਾ ਵਾ ਕਿ ਕਰਨਾ ਤਾਂ ਹੈਗਾ ਹੀ ਆ, ਅੱਜ ਨਹੀਂ ਤੇ ਕੱਲ੍ਹ। ਤੇ ਜੇ ਅੱਜ ਦੇ ਸਮੇਂ ਵਿੱਚ ਸਾਨੂੰ ਕੋਈ ਚੰਗਾ ਰਿਸ਼ਤਾ, ਵਧੀਆ ਮੁੰਡਾ ਮਿਲ ਰਿਹਾ ਵਾ ਤੇ ਅਸੀਂ ਉਹਨੂੰ ਕਿਉਂ ਠੁਕਰਾਈਏ? ਉਹ ਭੈਣ ਨੂੰ ਤੇ ਚਾਅ ਹੀ ਬੜਾ, ਉਹਨਾਂ ਤੇ ਸ਼ੁਕਰ ਕੀਤਾ ਕਿ ਚੱਲ ਅਗਲਿਆਂ ਦਾ ਮੁੰਡਾ ਕੁਆਰਾ ਵਾ, ਇੰਨਾ ਚੰਗਾ ਵਾ। ਉਹ ਤੇ ਮੈਨੂੰ ਵਧਾਈਆਂ ਦੇਣ ਡਈ ਸੀ ਵੀ ਅਗਲੀ ਨੇ ਆਹ ਗੱਲ ਕਹੀ, ਤੁਹਾਨੂੰ ਹੋਰ ਕੀ ਚਾਹੀਦਾ। ਤੇ ਉਹਨੂੰ ਹੁਣ ਮੈਂ ਕੀ ਕਵਾਂ ਵੀ ਕੁੜੀ ਨਹੀਂ ਮੰਨਦੀ। ਵੇ ਦਵਿੰਦਰ, ਤੂੰ ਪਹਿਲਾਂ ਵੀ ਇੱਕ ਦੋ ਰਿਸ਼ਤਿਆਂ ਨੂੰ ਨਾ ਕਰ ਚੁੱਕੀ ਆ ਤੇ ਇਸ ਗੱਲ ਦੇ ਵਿੱਚ ਨਾ ਤੇਰੇ ਵੀਰ ਜੀ ਨਾਰਾਜ਼ ਵਾ। ਹੁਣ ਵੀ ਕਹਿੰਦੇ ਸੀ ਵੀ ਮੇਰੀ ਤਾਂ ਉਹਨੇ ਮੰਨਣੀ ਨਹੀਂ ਆ, ਆਪ ਗੱਲ ਕਰ ਲਓ।
ਪਤਾ ਨਹੀਂ ਮੇਰਾ ਮਨ ਕਿਉਂ ਨਹੀਂ ਮੰਨਦਾ। ਨਾਲੇ ਤੁਸੀਂ ਕਿੱਦਾਂ ਕਹਿ ਸਕਦੇ ਜੇ ਐਡੇ ਦਾਅਵੇ ਨਾਲ ਵੀ ਮੁੰਡਾ ਸ਼ਰੀਫ ਆ, ਇਦਾਂ ਵਾ, ਨਸ਼ੇ ਨਹੀਂ ਕਰਦਾ।
ਮੇਰੇ ਸਿਰ ਤੇ ਰਹਿਣ ਦੇ, ਮੈਂ ਆਪਣੀ ਭੈਣ ਕੋਲ ਨਹੀਂ ਜਾਨੀ ਆ, ਮੈਨੂੰ ਪਤਾ ਉਹਨਾਂ ਦੇ ਪਰਿਵਾਰ ਦਾ ਤੇ ਤੁਹਾਨੂੰ ਵੀ ਪਤਾ ਹੀ ਆ। ਤੁਹਾਨੂੰ ਕਿਹੜਾ ਪਤਾ ਨਹੀਂ, ਥੋੜਾ ਬਹੁਤ ਤੇ ਤੁਹਾਨੂੰ ਵੀ ਪਤਾ ਵਾ।
ਉਹ ਅੱਗੇ ਵੀ ਰਿਸ਼ਤੇਦਾਰੀ 'ਚ ਹੀ, ਕੀ ਖੱਟ ਲਿਆ ਵਾ, ਤੁਹਾਨੂੰ ਵੀ ਪਤਾ ਹੀ ਆ। ਮੇਰਾ ਨਹੀਂ ਜੀ ਕਰਦਾ ਭਾਬੀ ਜੀ।
ਵੇਖ ਦਵਿੰਦਰ, ਮੇਰੀ ਗੱਲ ਸੁਣ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਬੜਾ ਫਰਕ ਹੁੰਦਾ ਵਾ। ਤੇ ਜਿੱਦਾਂ ਦਾ ਆਹ ਰਿਸ਼ਤਾ ਤੈਨੂੰ ਆਇਆ ਵਾ ਨਾ, ਇਹ ਤੋਂ ਵਧੀਆ ਸ਼ਾਇਦ ਹੀ ਆ ਕਿਤੇ ਮੁੜ ਕੇ ਆਵੇ, ਨਹੀਂ ਤੇ ਇਦਾਂ ਦਾ ਵੀ ਨਹੀਂ ਆਉਣਾ। ਜਿੱਦਾਂ ਮਰਜ਼ੀ ਆ ਪੁੱਤ, ਭਾਵੇਂ ਤੂੰ ਥੋੜਾ ਚਿਰ ਰਹੀਂ ਉੱਥੇ, ਭਾਵੇਂ ਬਹੁਤਾ ਚਿਰ, ਆਖਰ ਠੱਪਾ ਤੇ ਦਵਾਜੂ ਤੇ ਲੱਗ ਹੀ ਗਿਆ ਨਾ, ਅਖਵਾਉਣਾ ਤੇ ਤੂੰ ਦਵਾਜੂ ਹੀ ਆ।
ਤੇ ਫਿਰ ਅਗਲੇ ਮੰਨ ਜਾਣਗੇ? ਅਗਲਿਆਂ ਨੇ ਕਹਿਣਾ ਦਵਾਜੂ ਆ, ਉਹਨਾਂ ਦਾ ਕੁਵਾਰਾ ਮੁੰਡਾ ਵਾ।
ਆਹੋ ਤੇ ਗੱਲ ਵਾ, ਆਹੋ ਤੇ ਗੱਲ ਆ, ਅਗਲਿਆਂ ਨੇ ਖੁਦ ਆਪਣੇ ਮੂੰਹੋਂ ਮੰਗਿਆ ਤੇਰਾ ਰਿਸ਼ਤਾ,
ਮੇਰਾ ਨਹੀਂ ਜੀ ਕਰਦਾ, ਮੈਂ ਅੱਗੇ ਬੜੇ ਦੁੱਖ ਵੇਖ ਲਏ ਆ। ਭਾਵੇਂ ਮੈਂ ਥੋੜਾ ਟਾਈਮ ਹੀ ਰਹੀ ਆ, ਪਰ ਮੈਨੂੰ ਨਾ ਕੀ ਮੈਂ ਦੱਸਾਂ, ਬਾਰ-ਬਾਰ ਤੁਸੀਂ
ਵੀਰ ਤੇਰੇ ਨਾ ਹੈਸੇ ਕਰਕੇ ਨਹੀਂ ਤੈਨੂੰ ਪੁੱਛਦਾ, ਕਹਿ ਦਿੰਦੇ ਮੈਂ ਜਦੋਂ ਵੀ ਪੁੱਛਾਂ ਨਾ।
ਮੈਂ ਤੁਹਾਡੇ ਤੇ ਬੋਝ ਬਣ ਗਈ ਆ?
ਗੱਲ ਬੋਝ ਦੀ ਨਹੀਂ ਆ ਦਵਿੰਦਰ, ਤੇਰੀਆਂ ਦੋ ਰੋਟੀਆਂ ਸਾਨੂੰ ਭਾਰੀ ਨਹੀਂ ਆ, ਪਰ ਸਾਰੀ ਉਮਰ ਤੈਨੂੰ ਇੱਥੇ ਬਿਠਾ ਕੇ ਰੋਟੀਆਂ ਅਸੀਂ ਨਹੀਂ ਖਵਾ ਸਕਦੇ।
ਤੁਸੀਂ ਬਸ
ਤੇਰੀ ਜ਼ਿੰਦਗੀ ਦਾ ਚੰਗਾ ਮਾੜਾ ਅਸੀਂ ਸੋਚਣਾ, ਕਿਹਨੇ ਸੋਚਣਾ ਵਾ?
ਕਿਉਂ, ਕੀ ਗੱਲ, ਤੁਸੀਂ ਕਿਉਂ ਨਹੀਂ ਰੋਟੀਆਂ ਇੱਥੇ ਬਾਲ ਕੇ ਖਵਾ ਸਕਦੇ? ਜੇ ਇੱਕ ਪੁੱਤ ਘਰ ਬਹਿ ਕੇ ਕਮਾਈ ਕਰਕੇ ਰੋਟੀ ਖਾ ਸਕਦਾ ਵਾ ਤੇ ਧੀ ਕਿਉਂ ਨਹੀਂ?
ਪੁੱਤ ਇਹ ਕਰਕੇ ਵੀ ਧੀਆਂ ਦਾ ਪੇੜਾ ਜਿਹੜਾ ਵੱਖਰਾ ਵਾ, ਰੱਬ ਨੇ ਕੀਤਾ ਵਾ, ਅਸੀਂ ਨਹੀਂ ਕਰਨ ਡਏ। ਜਿੱਦਾਂ ਦੀਆਂ ਮਰਜ਼ੀ ਵੀ ਹੋਣ, ਧੀਆਂ ਸਹੁਰੇ ਘਰ ਹੀ ਫੱਬਦੀਆਂ ਵਾ। ਫਿਰ ਵੀ ਇੱਕ ਵਾਰੀ ਮੇਰੀ ਗੱਲ ਦਾ ਨਾ ਆਪਣੇ ਦਿਮਾਗ ਤੇ ਗੌਰ ਕਰੀ, ਚੰਗੀ ਤਰ੍ਹਾਂ ਸੋਚ ਲਾ। ਇੱਦਾਂ ਦਾ ਰਿਸ਼ਤਾ ਦੁਬਾਰਾ ਨਹੀਂ ਮਿਲਣਾ। ਤੇ ਘਰ ਦੇ ਵੀ ਇਸ ਗੱਲੋਂ ਪਰੇਸ਼ਾਨ ਆ ਕਿ ਜਦੋਂ ਵੀ ਤੇਰੇ ਨਾਲ ਕੋਈ ਗੱਲ ਕਰੀਦੀ ਆ, ਤੂੰ ਜਵਾਬ ਦੇ ਦਿੰਦੀ ਆ। ਪੁੱਤ, ਸਾਰਾ ਕੁਝ ਵੇਖੀਦਾ ਹੋਈਦਾ, ਕੱਲਾ ਆਪਣਾ ਨਹੀਂ ਵੇਖੀਦਾ। ਸੋਚੀ ਬਹਿ ਕੇ।